ਹਾਂਜੀ ਦੋਸਤੋ, ਅੱਜ ਜੀਐਸ ਸਿੱਧੂ ਡੇਅਰੀ ਫਾਰਮ ਦੇ ਵਿੱਚੋਂ ਆਪਾਂ ਇੱਕ ਵੱਡੇ ਕੱਦ ਕਾਠ ਵਾਲੀ ਦੂਜੇ ਸੂਏ ਸੱਜਰ ਵੈੜ ਦਿਖਾ ਰਹੇ ਹਾਂ। ਪਿੰਡ ਲਹਿਰਾ ਖਾਨਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਬਾਈ ਦਾ ਜਿਹੜਾ ਘਰ ਹੈ ਪਣਫਣ ਰੋਡ ਤੇ, ਲਹਿਰੇ ਬੇਗੇ ਵਾਲੇ ਰੋਡ ਤੇ ਬਾਈ ਦਾ ਫਾਰਮ ਹੈ। ਤੇ ਦੂਜਾ ਸੂਆ ਮਿੱਤਰੋ ਇਹ ਸੂਈ ਹੈ, ਛੇ ਸੱਤ ਦਿਨਾਂ ਦੀ ਸੂਈ ਆ, ਸੋਲਾਂ ਸਤਾਰਾਂ ਲੀਟਰ ਜਿਹੜਾ ਮਿੱਤਰੋ ਬੌਲਾ ਕਹਿ ਸਕਦੇ ਆ ਮਿੱਤਰੋ ਤਿਆਰ ਹੈ। ਫੁੱਲ ਵਜਨ ਹੈ, ਫੁੱਲ ਕੱਦ ਕਾਠ ਹੈ, ਰੰਗ ਮਿੱਤਰੋ ਬਹੁਤ ਸੋਹਣੀ ਹੈ, ਥਣ ਲੇਵੇ ਦੀ ਪੂਰੀ ਸਾਫ਼ ਹੈ, ਫਿਕਸ ਹਵਾਨੇ ਦੀ ਹੈ। ਤੇ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ, ਮਗਰ ਬੱਚਾ, ਛੇ ਸੱਤ ਦਿਨਾਂ ਦੀ ਸੂਈ ਆ, ਸੋਲਾਂ ਸੋਲਾਂ ਸਤਾਰਾਂ ਲੀਟਰ ਜਿਹੜਾ ਮਿੱਤਰੋ ਬੌਲਾ ਤਿਆਰ ਹੈ। ਮੁੱਲ ਹੈਗਾ ਜੀ ਇੱਕ ਪੱਚੀ, ਇੱਕ ਪੱਚੀ ਦੇ ਵਿੱਚੋਂ ਮਾਣ ਤਾਣ ਹੋ ਜਾਣਾ। ਫਿਕਸ ਹਵਾਨੇ ਦੀ ਹੈ, ਚੰਗਾ ਵਜਨ ਹੈ, ਚੰਗੀ ਸੰਭੀ ਵੀ ਹੈ, ਠੰਡੀ ਸੀਲ ਮਿੱਤਰੋ ਫੁੱਲ ਹੈ, ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ। ਸੋਹਣਾ ਰੰਗ, ਸੋਹਣਾ ਕੱਦ ਕਾਠ, ਸੋਹਣਾ ਵਜਨ। ਤੇ ਫਿਰ ਆਪਾਂ ਕਹਿਣਾ ਵੀ ਮਿੱਤਰੋ ਸਵਾ ਲੱਖ ਰੇਟ ਹੈ, ਮਾਣ ਤਾਣ ਸਵਾ ਲੱਖ ਦੇ ਵਿੱਚੋਂ ਖੁੱਲ੍ਹਾ ਹੋ ਜਾਣਾ। ਫਾਰਮ ਦੇ ਵਿੱਚੋਂ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਮਗਰ ਮਿੱਤਰੋ ਬੱਚਾ, ਛੇ ਸੱਤ ਦਿਨਾਂ ਦੀ ਸੂਈ ਵੀ ਆ। ਨੰਬਰ ਹੈ ਜੀ ਚੁਰਾਨਵੇਂ ਸੱਤ ਸੌ ਪਚਾਸੀ ਅੜਤਾਲੀ ਪੰਜ ਸੌ ਪੰਜ, ਚੁਰਾਨਵੇਂ ਸੱਤ ਪਚਾਸੀ ਅੜਤਾਲੀ ਪੰਜ ਸੌ ਪੰਜ ਬਾਈ ਦਾ ਫੋਨ ਨੰਬਰ ਹੈ। ਫਾਰਮ ਦੇ ਵਿੱਚੋਂ ਮਿੱਤਰੋ ਇਹ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ। ਦੂਜੇ ਸੂਏ ਮਿੱਤਰੋ ਇਹ ਸੂਈ ਆ, ਛੇ ਸੱਤ ਦਿਨਾਂ ਦੀ ਸੂਈ ਆ, ਥਣ ਲੇਵੇ ਦੀ ਪੂਰੀ ਮਿੱਤਰੋ ਸਾਫ ਆ, ਮਗਰ ਬੱਚਾ ਤੇ ਦੁੱਧ ਸੋਲਾਂ ਸਤਾਰਾਂ ਲੀਟਰ ਮਿੱਤਰੋ ਜਿਹੜਾ ਬੌਲਾ ਤਿਆਰ ਹੈ, ਫਿਕਸ ਹਵਾਨੇ ਦੀ ਹੈ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ। ਮਗਰ ਮਿੱਤਰੋ ਆਹ ਬੱਸਾ, ਫਿਰ ਆਪਾਂ ਕਹਿੰਦੇ ਵੀ ਛੇ ਸੱਤ ਦਿਨਾਂ ਦੀ ਸੂਈ ਹੈ ਤੇ ਦੁੱਧ ਸੋਲਾਂ ਸਤਾਰਾਂ ਲੀਟਰ ਮਿੱਤਰੋ ਬੌਲਾ ਤਿਆਰ ਆ। ਸੋ ਸਾਰੇ ਵੀਰਾਂ ਦਾ ਧੰਨਵਾਦ।